ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਰਮਿੰਦਰ ਸਿੰਘ। ਭੈਣ ਅਤੇ ਭਰਾ ਦੇ ਰਿਸ਼ਤੇ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ, ਜਿਹਦੀਆਂ ਬੜੀਆਂ ਚਾਵਾਂ ਦੇ ਨਾਲ, ਸੱਧਰਾਂ ਦੇ ਨਾਲ ਇਹ ਭੈਣ ਵੱਲੋਂ ਇਸ ਤਿਉਹਾਰ ਦੀ ਉਡੀਕ ਕੀਤੀ ਜਾਂਦੀ ਹੈ ਅਤੇ ਇਹ ਜਿਹੜਾ ਤਿਉਹਾਰ ਹੈ, ਜਿੱਥੇ ਭੈਣ ਦੀ ਰੱਖਿਆ ਦਾ ਭਰਾ ਵੱਲੋਂ ਜਿਹੜਾ ਇੱਕ ਭਰੋਸਾ ਦਿੱਤਾ ਜਾਂਦਾ ਹੈ ਅਤੇ ਭੈਣ ਵੱਲੋਂ ਆਪਣੇ ਭਰਾ ਦੀ ਜਿਹੜੀ ਲੰਬੀ ਉਮਰ ਲਈ ਕਾਮਨਾ ਕੀਤੀ ਜਾਂਦੀ ਹੈ। ਅੱਜ ਦੇਖਿਆ ਕਿ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਉਹ ਬਾਜ਼ਾਰਾਂ ਦੇ ਵਿੱਚ ਰੱਖੜੀ ਨੂੰ ਲੈ ਕੇ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਜਗ੍ਹਾ ਜਗ੍ਹਾ ਉੱਤੇ ਦੇਖੋ ਸਟਾਲ ਲੱਗੇ ਨੇ, ਜਗ੍ਹਾ ਜਗ੍ਹਾ ਉੱਤੇ ਭੈਣਾਂ ਆਪਣੇ ਵੀਰਾਂ ਦੇ ਵਾਸਤੇ ਵੰਨ ਸਵੰਨੀਆਂ ਜਿਹੜੀਆਂ ਰੱਖੜੀਆਂ ਖਰੀਦ ਰਹੀਆਂ ਨੇ। ਆਓ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹਨ।
ਮੇਰਾ ਨਾਮ ਰਮਨਦੀਪ ਕੌਰ ਹੈ।
ਹਾਂਜੀ ਭੈਣ ਜੀ।
ਹਾਂਜੀ, ਤੇ ਹਰ ਸਾਲ ਦੀ ਤਰ੍ਹਾਂ ਜਿਵੇਂ ਹਰ ਸਾਲ ਰੱਖੜੀ ਦਾ ਤਿਉਹਾਰ ਆਉਂਦਾ, ਇਸ ਸਾਲ ਵੀ ਬਹੁਤ ਵਧੀਆ ਹੈ ਤੇ ਸਭ ਨੂੰ ਹੁੰਦਾ ਹੈ ਕਿ ਭੈਣ ਭਰਾ ਦਾ ਇੱਕ ਇਹ ਰਿਸ਼ਤਾ ਮਤਲਬ ਮਜ਼ਬੂਤ ਬਣਾਉਂਦਾ ਹੈ ਤੇ ਜਿਵੇਂ ਹਰ ਸਾਲ ਦੀ ਤਰ੍ਹਾਂ ਰੌਣਕ ਲੱਗਦੀ, ਇਸ ਸਾਲ ਵੀ ਬਹੁਤ ਵਧੀਆ ਇੱਥੇ ਲੱਗਾ ਹੈ। ਹਾਂਜੀ, ਤੇ ਸਾਡੇ ਬੇਟੇ ਦਾ ਵੀ ਪਹਿਲਾ ਸੀਗਾ ਰੱਖੜੀ ਦਾ ਤਿਉਹਾਰ ਤੇ ਹਾਂ, ਤੇ ਸਾਰੇ ਇਹਨੂੰ ਵੀ ਬਹੁਤ ਮਤਲਬ ਪਿਆਰ ਨਾਲ ਰੱਖੜੀ ਬੰਨ੍ਹਣ ਆਏ, ਜਿਵੇਂ ਇਹਦੀਆਂ ਭੂਆ ਜੀ ਆ, ਇਹਦੇ ਮਾਸੀ ਹੁਣੀ ਆਏ ਨੇ ਤੇ ਸਾਨੂੰ ਵੀ ਬਹੁਤ ਵਧੀਆ ਲੱਗਦਾ ਹੈ ਕਿ ਹਰ ਤਰ੍ਹਾਂ ਜਿਵੇਂ ਆਉਂਦਾ ਹੈ ਰੱਖੜੀ ਦਾ ਤਿਉਹਾਰ, ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਇੱਕ ਭੈਣ ਦੇ ਭਰਾ ਦੇ ਰਿਸ਼ਤੇ ਨੂੰ ਜੋੜ ਕੇ ਰੱਖਦਾ ਹੈ।
ਇਹ ਰੱਖੜੀ ਜਿਹੜੀ ਇੱਕ ਬਹੁਤ ਪਵਿੱਤਰ ਤਿਉਹਾਰ ਆ, ਜਿਹੜਾ ਕਿ ਇੱਕ ਭਰਾ ਤੇ ਭੈਣ ਦੇ ਰਿਸ਼ਤੇ ਨੂੰ ਦਰਸਾਉਂਦਾ ਵਾ। ਪਰ ਲੋਕਾਂ ਨੇ ਅੱਜ ਕੱਲ੍ਹ ਕੀ ਇਹਨੂੰ ਇੱਕ ਪੈਸੇ ਨਾਲ ਜੋੜ ਦਿੱਤਾ। ਪਰ ਇਹ ਇੱਕ ਜਿਹੜਾ ਪਵਿੱਤਰ ਰਿਸ਼ਤਾ ਵਾ, ਜਿਹਦੇ ਵਿੱਚ ਕਿ ਭਰਾ ਜਿਹੜਾ ਵਾ ਉਹ ਆਪਣੀ ਭੈਣ ਦੀ ਰਕਸ਼ਾ ਕਰਨ ਦੀ ਸਾਰੀ ਉਮਰ ਦੀ ਮਤਲਬ ਲੈਂਦਾ ਵਾ ਰਿਸਪੋਂਸੀਬਿਲਟੀ ਕਿ ਮੈਂ ਆਪਣੇ ਭੈਣ ਦੀ ਰਕਸ਼ਾ ਕਰੂੰਗਾ। ਪਰ ਅੱਜ ਕੱਲ੍ਹ ਦੇ ਲੋਕਾਂ ਨੇ ਇਹਨੂੰ ਪੈਸੇ ਨਾਲ ਤੋਲ ਦਿੱਤਾ।
ਹਾਂਜੀ ਭਾਜੀ, ਇਹ ਤੁਸੀਂ ਕਿੰਨੀ ਦੇਰ ਤੋਂ ਇਹ ਰੱਖੜੀ ਦਾ ਕੰਮ ਕਰਦੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਇਹ ਆਪਣਾ 4 ਸਾਲ ਤੋਂ ਹਰ ਸੀਜ਼ਨ ਲਾਈਦਾ ਆਪਾਂ, 2018 ਤੋਂ ਲਾਈਦਾ ਆਪਾਂ ਹਰ ਸੀਜ਼ਨ 6 ਸਾਲ ਤੋਂ। ਤੇ ਦੇਖਣ ਨੂੰ ਆ ਰਿਹਾ ਕਿ ਮਤਲਬ ਕਿ ਨਾ ਪਿਛਲੇ ਸਾਲ ਨਾਲੋਂ ਕੰਮ ਥੋੜਾ ਫਰਕ ਹੈਗਾ ਵਾ, ਜਿਵੇਂ ਮਤਲਬ ਕਿ ਨਾ ਆਨਲਾਈਨ ਜ਼ਿਆਦਾ ਕੋਈ ਗ੍ਰਾਹਕ ਜਿਹੜਾ ਆਨਲਾਈਨ ਜ਼ਿਆਦਾ ਪਸੰਦ ਕਰਦਾ ਲੈਣਾ, ਉੱਥੇ ਗਾਹਕ ਨੂੰ ਕਈ ਵਾਰੀ ਜ਼ਿਆਦਾ ਵੈਰਾਈਟੀ ਮਿਲ ਜਾਂਦੀ ਆ ਤੇ ਫਰਕ ਦਿਸਦਾ ਇੱਥੇ, ਜਿਵੇਂ ਹਰ ਸਾਲ ਨਾਲੋਂ, ਮਤਲਬ ਜਿਵੇਂ ਪਿਛਲੇ ਸਾਲ ਨਾਲੋਂ ਇਸ ਸਾਲ ਕੰਮ ਥੋੜਾ ਘੱਟ ਹੈਗਾ।
ਅਕਸਰ ਦੇਖਣ 'ਚ ਮਿਲ ਆਇਆ ਕਿ ਜਿਸ ਤਰ੍ਹਾਂ ਜਿਹੜੀ ਆਪਾਂ Market ਦੇ ਵਿੱਚੋਂ ਆ ਕੇ ਖਰੀਦਦੇ ਹਾਂ, ਉਹਦੇ ਵਿੱਚ ਆਪਾਂ ਚੁਆਇਸ ਕਰ ਸਕਦੇ ਹਾਂ, ਕੋਈ ਚੁਣ ਸਕਦੇ ਹਾਂ, ਵੱਖ-ਵੱਖ ਤਰ੍ਹਾਂ ਦੀਆਂ ਪਈਆਂ ਹੁੰਦੀਆਂ ਰੱਖੜੀਆਂ, ਉਹਦੇ ਵਿੱਚੋਂ ਆਪਾਂ ਚੂਜ਼ ਕਰ ਸਕਦੇ ਹਾਂ। ਜਦੋਂ ਕਿ ਆਨਲਾਈਨ ਦੇ ਵਿੱਚ ਇਹ ਚੀਜ਼ਾਂ ਦੀਆਂ ਫੈਸਿਲਿਟੀਜ਼ ਨਹੀਂ ਹੈਗੀਆਂ, ਉਹਦੇ ਵਿੱਚ ਸਿਰਫ ਤੁਹਾਨੂੰ ਇੱਕ ਫੋਟੋ ਹੀ ਆਣੀ ਹੈ।
ਦੇਖੋ, ਆਨਲਾਈਨ ਤੇ ਆਪਾਂ ਵੀ ਲੈਂਦੇ ਹਾਂ, ਤੁਸੀਂ ਵੀ ਲੈਂਦੇ ਹੋ, ਤੇ ਕੀ ਨਾ ਇੱਕ ਉਹਦੇ ਵਿੱਚ ਇੱਕ ਰਿਟੇਲਰ ਜੋ ਹੈਗਾ, ਉਹ ਇੱਕ ਮਿਡਲ ਮੈਨ ਜਿਹੜਾ ਵਿੱਚੋਂ ਨਿਕਲ ਜਾਂਦਾ ਵਾ। ਇਹਦੇ ਵਿੱਚ ਜਿਵੇਂ ਤੁਹਾਨੂੰ ਬੰਦੇ ਨਾਲ ਡੀਲ ਕਰਨਾ ਪੈਂਦਾ ਵਾ ਵੀ ਇਹ ਦਿਖਾਓ, ਉਹ ਦਿਖਾਓ। ਆਨਲਾਈਨ ਦੇ ਵਿੱਚ ਤੁਸੀਂ ਆਪਣੇ ਸੈਲਫ ਡਿਪੈਂਡੈਂਟ ਹੈਗੇ ਹੋ, ਤੁਸੀਂ ਜੋ ਵੇਖਣਾ ਚਾਹੋ ਵੇਖੋ। ਤੇ ਇਹ ਨਹੀਂ ਕਹਿ ਸਕਦੇ ਉਹਦੇ 'ਚ ਚੋਇਸ ਨਹੀਂ ਹੈਗੀ, ਚੋਇਸ ਉਹ 'ਚ ਵੀ ਕਾਫੀ ਹੈਗੀ ਆ। ਤੇ ਬਸ ਗੱਲ ਇਹ ਹੈ ਕਿ ਪ੍ਰਾਈਸ ਦਾ ਥੋੜ੍ਹਾ ਜਿਹਾ ਫਰਕ ਆ ਜਾਂਦਾ, ਆਨਲਾਈਨ ਥੋੜ੍ਹਾ ਜਿਹਾ ਮਹਿੰਗਾ ਹੁੰਦਾ ਵਾ ਤੇ ਇੱਥੇ ਤੁਸੀਂ ਆਓਗੇ ਤਾਂ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਕੀ ਨਾ ਸਸਤਾ ਲਾਵਾਂਗੇ, ਕਿਉਂਕਿ ਉਹਨਾਂ ਨੇ ਆਪਣੀ ਕੋਸਟ ਵੀ ਲਾਉਣੀ ਹੁੰਦੀ ਆ ਡਿਲੀਵਰੀ ਵਗੈਰਾ ਦੀ।
ਤੁਹਾਡਾ ਨਾਮ ਜੀ?
ਦੁਪਿੰਦਰ ਸਿੰਘ ਬਾਵਾ ਜੀ।
ਹਾਂਜੀ ਬਾਬਾ ਜੀ, ਅੱਜ ਰੱਖੜੀ ਦੇ ਬਾਰੇ ਤੁਸੀਂ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ?
ਰਿਸਪੌਂਸ ਬਹੁਤ ਸੋਹਣਾ ਚੱਲਦਾ ਪਿਆ ਜੀ, ਕਿਉਂਕਿ ਰੱਖੜੀ ਦਾ ਤਿਉਹਾਰ ਜਿਹੜਾ ਬੜਾ ਪਵਿੱਤਰ ਤਿਉਹਾਰ ਹੈ ਕਿ ਭੈਣਾਂ ਜਿਹੜੀਆਂ ਹਰ ਸਾਰਾ ਸਾਲ ਉਡੀਕ ਰਹੀਆਂ ਹੁੰਦੀਆਂ ਕਿ ਜਦੋਂ ਰੱਖੜੀ ਦਾ ਤਿਉਹਾਰ ਆਵੇ ਤੇ ਕਦੋਂ ਆਪਾਂ ਗੁੱਟ ਤੇ ਭਰਾਵਾਂ ਦੇ ਰੱਖੜੀ ਬੰਨੀਏ। Market ਬਹੁਤ ਸ਼ਾਨਦਾਰ ਹੈ ਜੀ, ਕਿਉਂਕਿ ਇਹ ਤਿਉਹਾਰ ਜਿਹੜਾ ਇੱਕ ਤੁਹਾਨੂੰ ਦੱਸਿਆ ਪਵਿੱਤਰ ਤਿਉਹਾਰ ਹੈ। ਹਰ ਭੈਣਾਂ ਚਾਹੁੰਦੀਆਂ ਮੈਂ ਸੋਹਣੀ ਤੋਂ ਸੋਹਣੀ ਰੱਖੜੀ ਆਪਣੇ ਭਰਾਵਾਂ ਦੇ ਗੁੱਟ ਤੇ ਬੰਨੀਏ ਤੇ ਰਿਸਪੌਂਸ ਵਧੀਆ ਹੈਗਾ, ਬਾਕੀ ਠੀਕ ਚੱਲ ਰਿਹਾ Market ਤਾਂ। ਲੋਕ ਘੱਟ ਜੀ, ਕੁਝ ਜਿਹੜੇ ਹੈਗਾ ਵਾ ਕਿ ਸਮੱਸਿਆ ਚੱਲ ਰਹੀ ਪਈ ਹੈ, ਜਦੋਂ ਦਾ ਕਰੋਨਾ ਨਿਕਲਿਆ ਉਸ ਤੋਂ ਬਾਅਦ ਦੀ Market ਉੱਠੀ ਨਹੀਂ ਇੰਨੀ ਜ਼ਿਆਦਾ, ਠੀਕ ਹੈ, ਭਾਵੇਂ ਉਹਨੂੰ 2-3 ਸਾਲ ਹੋ ਗਏ ਨੇ ਪਰ Market ਨਹੀਂ ਉੱਠ ਪਾਈ। ਤੇ ਹੁਣ ਵੀ ਕੁਝ ਜਿਵੇਂ ਲੋਕਾਂ ਕੋਲ ਇੱਕ ਸਮਝੋ ਕਿ ਪਰਚੇਸਿੰਗ ਪਾਵਰ ਕਿਉਂ ਘਟੀ ਹੈ, ਕਿਉਂਕਿ ਹਰ ਕੋਈ ਲੋਨ ਦੇ ਉੱਤੇ ਡਿਪੈਂਡ ਹੋਇਆ ਪਿਆ ਲੋਕ, ਤੇ ਲੋਨ ਜਦ ਤੱਕ ਲੋਨਾਂ ਦੇ ਵਿੱਚ ਡਿਪੈਂਡ ਰਹਿਣਗੇ ਤੇ ਹੱਥ ਹੈਂਡਸਮ ਅਮਾਊਂਟ ਨਹੀਂ ਆਊਗੀ ਤੇ ਯੂਜ਼ ਕਿੱਥੋਂ ਕਰਨੀ ਹੈ।
ਭਾਜੀ, ਆਨਲਾਈਨ ਰੱਖੜੀ ਤੇ ਦੂਸਰੇ ਵੱਡੇ ਮਾਲਸ ਵਗੈਰਾ ਦੇ ਵਿੱਚ ਰੱਖੜੀ ਦਾ ਕਾਫੀ ਜ਼ਿਆਦਾ ਰੁਝਾਨ ਹੈ ਕਿ ਲੋਕੀ ਉੱਥੋਂ ਜ਼ਿਆਦਾ ਖਰੀਦਦੇ, ਉਹਦੇ ਬਾਰੇ ਤੁਸੀਂ?
ਸਰ ਉਹ ਵੀ ਗੱਲ ਠੀਕ ਹੈਗੀ ਹੈ, ਬਟ ਜੋ Market 'ਚੋਂ ਇੱਥੇ ਆ ਕੇ ਪਰਚੇਸਿੰਗ ਹੈ ਵੈਸੇ ਪਾਵਰ ਠੀਕ ਹੈਗੀ ਆ। ਆਨਲਾਈਨ ਦੇ ਵਿੱਚ ਕੀ ਹੁੰਦਾ ਕਿ ਚੁਆਇਸ ਨਹੀਂ ਹੋ ਪਾਉਂਦੀ, ਕਿ ਇੱਥੇ ਆ ਕੇ ਜਦੋਂ Market ਕਸਟਮਰ ਆ ਕੇ ਖੁਦ ਇੱਥੇ ਸਰਵੇ ਕਰਦਾ ਵਾ, ਖੁਦ ਦੇਖਦਾ ਵਾ, ਤੇ ਉਹ ਫਿਰ ਜ਼ਿਆਦਾ ਰਿਸਪੌਂਸ ਇੱਥੇ ਵੈਸੇ ਮਿਲਦਾ ਠੀਕ ਹੈਗਾ। ਬਾਕੀ ਮਿਲਿਆ ਜੁਲਿਆ ਰਿਸਪੌਂਸ ਹੈ, ਕੋਈ ਮਾੜਾ ਨਹੀਂ ਹੈ, ਓਕੇ ਹੈ।
ਭੈਣ ਤੇ ਭਰਾ ਦੇ ਪਵਿੱਤਰ ਰਿਸ਼ਤੇ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ, ਉਸ ਬਾਰੇ ਅਸੀਂ ਗੱਲਬਾਤ ਕੀਤੀ, ਕੁਝ ਭੈਣਾਂ ਨਾਲ ਗੱਲਬਾਤ ਕੀਤੀ, ਉਸ ਤੋਂ ਇਲਾਵਾ ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ, ਕਿਸ ਤਰ੍ਹਾਂ ਦਾ ਰੱਖੜੀ ਦਾ ਤਿਉਹਾਰ ਰਿਹਾ, ਭੈਣਾਂ ਨੂੰ ਕਿਸ ਤਰ੍ਹਾਂ ਮੋਹ ਚਾਅ ਹੁੰਦਾ ਵਾ ਇਸ ਦਿਨ ਦਾ, ਤੇ ਇਸ ਬਾਬਤ ਅਸੀਂ ਦੁਕਾਨਦਾਰਾਂ ਨਾਲ ਵੀ ਗੱਲ ਕੀਤੀ। ਕਹਿੰਦੇ ਵੀ ਇਸ ਵੇਲੇ ਕਿਸ ਤਰ੍ਹਾਂ ਉਹ ਜਿਹੜੇ ਆ ਭੈਣ ਭਰਾ ਦੇ ਰਿਸ਼ਤੇ ਦਾ ਜਿਹੜਾ ਪ੍ਰਤੀਕ ਇਹ ਤਿਉਹਾਰ ਹੈ, ਇਹਦੀਆਂ ਭੈਣਾਂ ਨੂੰ ਕਿਸ ਤਰ੍ਹਾਂ ਉਡੀਕ ਰਹਿੰਦੀ ਹੈ, ਉਸ ਬਾਬਤ ਅਸੀਂ ਗੱਲਬਾਤ ਕੀਤੀ। ਹੋਰ ਨਵੀਂ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ ਮਨਪ੍ਰੀਤ ਦੇ ਨਾਲ ਹਰਮਿੰਦਰ ਸਿੰਘ, ਧੰਨਵਾਦ।